ਤੇ ਜਿੱਥੇ ਮੇਰੇ ਤੇ ਬਿਪਤਾ ਬਣੇ, ਕਿਸੇ ਦੂਜੇ ਨੇ ਮੇਰੀ ਬਾਂਹ ਨਹੀਂ ਫੜਨੀ, ਮੇਰੇ ਗੁਰੂ ਨੇ ਉੱਥੇ ਔਖੇ ਵੇਲੇ ਕੰਮ ਆਉਣਾ ਤੇ ਬਾਂਹ ਫੜਨੀ ਹੈ। ਫਿਰ ਜੇ ਮੇਰੇ ਗੁਰੂ ਨੇ ਬਾਂਹ ਫੜਨੀ ਹੈ ਤੇ ਮੈਂ ਗੁਰੂ ਦੀ ਸੁਦਰਸ਼ਤਾ, ਗੁਰੂ ਦੀ ਬਰਾਬਰੀ ਦੂਜੇ ਨੂੰ ਕਿਉਂ ਦੇਵਾਂ? ਆਪਣੇ ਗੁਰੂ ਦਾ ਸਤਿਕਾਰ ਕਰਦਾ, ਉਹਨੂੰ ਇਹ ਇਲਮ ਹੈ ਕਿ ਕੋਈ ਨਾ ਪਹੁੰਚਣਹਾਰਾ ਦੂਜਾ, ਦੂਜਾ ਕੋਈ ਨਹੀਂ ਪਹੁੰਚਦਾ। ਜਦੋਂ ਬਿਪਤਾ ਬਣ ਜਾਵੇ ਨਾ, ਉਦੋਂ ਆਪਣਾ ਹੀ ਭੱਜਦਾ ਹੈ, ਆਪਣਾ ਹੀ ਪਹੁੰਚਦਾ ਹੈ। ਜਿੰਨਿਆਂ ਨੂੰ ਮਰਜ਼ੀ ਬਾਪੂ ਬਾਪੂ ਕਹੀ ਜਾਈਏ ਖਾਂ, ਤੇ ਜਦੋਂ ਕੋਈ ਬਿਪਤਾ ਬਣੇ, ਆਪਣਾ ਜਿਹੜਾ ਬਾਪੂ ਹੁੰਦਾ ਹੈ ਨਾ, ਭਾਵੇਂ ਮੰਜੇ ਤੇ ਬੈਠਾ ਹੋਵੇ, ਪੁੱਤਰ ਧੀ ਨੂੰ ਬਿਪਤਾ 'ਚ ਦੇਖ ਕੇ ਉੱਥੇ ਹੀ ਬੜੇ ਹੌਸਲੇ ਦੇ ਬਚਨ ਦਿੰਦਾ ਹੈ, ਕੋਈ ਗੱਲ ਨਹੀਂ, ਮੈਂ ਨਾਲ ਆ, ਮੈਂ ਤੈਨੂੰ ਐ ਨਹੀਂ ਹੋਣ ਦਿੰਦਾ, ਉਹ ਨਹੀਂ ਹੋਣ ਦਿੰਦਾ। ਜੇ ਸੰਸਾਰੀ ਬਾਪੂ ਇਹ ਕਰ ਸਕਦਾ ਹੈ, ਜਿਹੜਾ ਨਿਰੰਕਾਰ ਏ, ਜੇ ਉਹਦੇ ਨਾਲ ਜੁੜੇ ਹੋਏ ਫਿਰ ਉਹ ਤੱਤੀ ਹਵਾ ਨਹੀਂ ਲੱਗਣ ਦਿੰਦਾ, ਉਹ ਗਲਵੱਕੜੀ ਵਿੱਚ ਲੈਂਦਾ ਹੈ। ਤੇ ਜਿਹੜੇ ਅਸੀਂ ਇੱਕ ਨਿਰੰਕਾਰ ਨੂੰ, ਇੱਕ ਵਾਹਿਗੁਰੂ ਨੂੰ ਛੱਡ ਕੇ ਥਾਂ ਥਾਂ ਤੇ ਪਿਤਾ ਬਣਾਈ ਬੈਠੇ ਆ ਨਾ, ਉਹਨਾਂ ਨੇ ਕਿਸੇ ਨੇ ਕੰਮ ਨਹੀਂ ਜੇ ਆਉਣਾ ਔਰ ਕਿਸੇ ਨੇ ਧਰਵਾਸ ਨਹੀਂ ਜੇ ਦੇਣਾ। ਦੂਜਾ ਕੋਈ ਨਾ ਪਹੁੰਚਣ ਹਾਰਾ, ਕੋਈ ਨਾ ਪਹੁੰਚਣ ਹਾਰਾ ਦੂਜਾ, ਦੂਜਾ ਕੋਈ ਨਹੀਂ ਪਹੁੰਚਦਾ। ਜਦੋਂ ਬਿਪਤਾ ਆ ਜਾਵੇ, ਦੁੱਖ ਆ ਜਾਵੇ, ਉਦੋਂ ਆਪਣੇ ਵੀ ਬਹਾਨੇ ਬਣਾ ਬਣਾ ਕੇ ਭੱਜ ਜਾਂਦੇ ਨੇ, ਦੂਰ ਚਲੇ ਜਾਂਦੇ ਨੇ। ਉੱਥੇ ਪਹੁੰਚਦਾ ਹੈ ਗੁਰੂ ਦੁੱਖ ਵਿੱਚ ਵੀ, ਤੇ ਪਰਲੋਕ ਵਿੱਚ ਕੋਈ ਨਾ ਪਹੁੰਚਣ ਹਾਰਾ, ਉੱਥੇ ਗੁਰੂ ਨਾਲ ਚੱਲਦਾ ਹੈ। ਜੇ ਅਰਾਧਿਆ ਹੋਇਆ ਕੋਈ ਨਾ ਪਹੁੰਚਣ ਹਾਰਾ ਦੂਜਾ, ਜੇ ਦੂਜੇ ਨੇ ਪਹੁੰਚਣਾ ਹੀ ਨਹੀਂ ਤੇ ਉਹਦਾ ਚਿੰਤਨ ਕਾਹਦੇ ਲਈ ਕਰਨਾ ਹੈ, ਉਹਦਾ ਸਿਮਰਨ ਕਾਹਦੇ ਲਈ ਕਰਨਾ ਹੈ? ਫਿਰ ਮਹਾਰਾਜ ਕਹਿੰਦੇ ਦੂਜਾ ਕਾਹੇ ਸਿਮਰੀਐ ਜੋ ਜੰਮੈ ਤੈ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ। ਇੱਕ ਨੂੰ ਸਿਮਰ, ਤੂੰ ਦੂਜੇ ਨੂੰ ਕਿਉਂ ਚਿਤਵਦਾ ਹੈ? ਹੋਵੇਗਾ ਕਿਸੇ ਦਾ ਤੇ ਰਵੇ, ਅਸੀਂ ਕੀ ਲੈਣਾ ਹੈ? ਤੈਨੂੰ ਆਪਣੇ ਨਾਲ ਔਰ ਜਿਹੜਾ ਲਗਾਵ ਹੋਣਾ ਚਾਹੀਦਾ। ਤੇ ਮਹਾਰਾਜ ਗੁਰੂ ਅਰਜਨ ਸਾਹਿਬ ਵੀ ਬਚਨ ਕਰਦੇ ਆ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ, ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਵਾਹਿਗੁਰੂ ਤੇਰੇ ਤੋਂ ਬਗੈਰ ਦੂਜਾ ਹੈ ਹੀ ਨਹੀਂ। ਜਿਹਨੂੰ ਇਹ ਸਮਝ ਆ ਗਈ, ਜਿਹਦੇ ਕੋਲ ਗਿਆਨ ਆ ਗਿਆ, ਉਹਨੂੰ ਇਹ ਸਮਝ ਆ ਗਈ ਕਿ ਦੂਜਾ ਕੋਈ ਨਹੀਂ ਮੇਰੀ ਮਦਦ ਕਰ ਸਕਦਾ, ਫਿਰ ਉਹ ਆਪਣੇ ਵਾਹਿਗੁਰੂ ਨੂੰ ਜਪਦਾ ਹੈ। ਕੋਈ ਦੂਜਾ ਕੋਈ ਨਾ ਪਹੁੰਚਣ ਹਾਰਾ, ਕੋਈ ਨਹੀਂ ਪਹੁੰਚਦਾ, ਕੋਈ ਨਾ ਪਹੁੰਚਣ ਹਾਰਾ ਦੂਜਾ। ਆਪਣੀ ਸਾਹਿਬ ਕਾ ਭਰਵਾਸਾ, ਆਪਣੇ ਮਾਲਕ ਦਾ ਭਰੋਸਾ ਹੈ।
ਕਿ ਮੈਂ ਜਿਵੇਂ ਕਿਤੇ ਕੋਈ ਬੰਦਾ ਵਿਪਤਾ 'ਚ ਫਸ ਜਾਵੇ ਨਾ, ਤੇ ਉੱਥੇ ਬੜੀ ਮਦਦ ਦੀ ਲੋੜ ਹੋਵੇ ਤੇ ਧਨ ਵੀ ਖਰਚਾ ਆਉਂਦਾ ਹੋਵੇ ਤੇ ਕਿਤੇ ਜਾਣੇ ਅਣਜਾਣੇ ਗੁਸਤਾਖੀ ਹੋ ਗਈ ਹੋਵੇ, ਤੇ ਫਿਰ ਦੋਸਤ ਮਿੱਤਰ ਉੱਥੇ ਕੋਈ ਨਹੀਂ ਜੇ ਪਹੁੰਚਦੇ। ਉੱਥੇ ਜਾਂ ਆਪਦਾ ਕੋਈ ਭੈਣ ਭਰਾ ਜਾਂ ਮਾਂ ਬਾਪ, ਭਾਵੇਂ ਤੁਸੀਂ ਚ- ਚੰਗੇ 'ਚ ਫਸੇ ਹੋਵੋ ਤੇ ਭਾਵੇਂ ਮਾੜੇ 'ਚ ਫਸੇ ਹੋਵੋ, ਫਿਰ ਇਹ ਹੀ ਪਹੁੰਚਦੇ ਨੇ। ਉਹ ਸਾਰੇ ਕਹਿੰਦੇ ਆ ਉੱਥੇ ਜਾ ਕੇ ਯਾਰ ਸ਼ਰਮਸਾਰ ਹੋਈਏ, ਕੀ ਕਰੀਏ। ਤੇ ਉਦੋਂ ਪਤਾ ਲੱਗਦਾ ਆਪਣਿਆਂ 'ਚ ਤੇ ਦੂਜਿਆਂ ਦੇ ਵਿੱਚ। ਮਹਾਰਾਜ ਕਹਿੰਦੇ ਜਿੱਦਣ ਤੂੰ ਪਾਪਾਂ ਕਰਕੇ, ਵਿਕਾਰਾਂ ਕਰਕੇ, ਗੁਸਤਾਖੀਆਂ ਕਰਕੇ ਵਿਪਤਾਵਾਂ ਦੇ ਵਿੱਚ ਜਕੜਿਆ ਹੋਇਆ ਨਾ ਸਿੱਖਾ, ਉਦਣ ਕਿਸੇ ਨੇ ਨਹੀਂ ਪਹੁੰਚਣਾ। ਜੇ ਉਹ ਦਲਦਲ ਵਿੱਚੋਂ ਕੱਢਣਾ ਹੈ, ਆਵਾਗਮਨ ਵਿੱਚੋਂ ਕੱਢਣਾ ਹੈ, ਦੁੱਖਾਂ ਦਰਦਾਂ ਚੋਂ ਕੱਢਣਾ ਹੈ, ਤੇ ਆਪਣੇ ਸਾਹਿਬ ਮਾਲਕ ਤੇ ਭਰੋਸਾ ਹੁੰਦਾ ਹੈ ਕਿ ਜਾਓ ਮੇਰੀ ਮਾਂ ਨੂੰ ਕਹਿ ਦਿਓ, ਮੇਰੇ ਬਾਪ ਨੂੰ ਕਹਿ ਦਿਓ, ਮੇਰੇ ਭਾਈ ਨੂੰ ਕਹਿ ਦਿਓ। ਆਖਰ ਉਹਨਾਂ ਤੇ ਅੰਦਰੋਂ ਮਨ ਕਹਿੰਦਾ ਵੀ ਉਹ ਆਉਣਗੇ, ਉਹ ਆਉਣਗੇ, ਹੋਰ ਕੋਈ ਆਵੇ ਜਾਂ ਨਾ ਆਵੇ। ਤੇ ਐਉਂ ਹੀ ਭਰਵਾਸਾ, ਭਰੋਸਾ, ਆਸਰਾ ਸਿੱਖ ਨੂੰ ਆ ਕਿ ਸੰਸਾਰ ਦੇ ਭੈਣ ਭਾਈ ਰਿਸ਼ਤੇ ਨਾਤੇ ਸਭ ਛੱਡ ਜਾਣ, ਪੀਰ ਪੈਗੰਬਰ ਔਲੀਏ, ਤੇ ਮੈਂ ਗੁਰੂ ਕਾ ਸਿੱਖ ਹਾਂ, ਮੇਰਾ ਗੁਰੂ ਨਹੀਂ ਮੇਰਾ ਸਾਥ ਛੱਡਦਾ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਗੁਰੂ ਇੱਥੇ ਵੀ ਆ, ਤੇ ਜਦੋਂ ਕੋਈ ਅਰਾਧਦਾ ਹੈ ਉਹ ਰੁਕਾਵਟਾਂ ਦਾ ਨਾਸ਼ ਕਰਦਾ ਹੈ। ਬਿਗਨ ਬਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਉਹ ਦੁੱਖਾਂ ਨੂੰ ਨਾਸ਼ ਕਰ ਦਿੰਦਾ ਹੈ, ਆਪਣੇ ਪਿਆਰੇ ਦੀ ਰਖਵਾਲੀ ਕਰਦਾ। ਕਿਤੇ ਭਗਤਾਂ ਦੇ ਜੀਵਨ ਪੜ੍ਹ ਕੇ ਦੇਖੋ ਕਿ ਪਰਮਾਤਮਾ ਨੇ ਉਹਨਾਂ ਲਈ ਕੀ ਕੀ ਨਹੀਂ ਕੀਤਾ, ਸਭ ਕੁਝ ਕੀਤਾ ਉਹਨਾਂ ਵਾਸਤੇ, ਜੋ ਵੀ ਭਗਤਾਂ ਨੇ ਚਾਹਿਆ, ਭਾਵੇਂ ਉਹਨਾਂ ਨੇ ਨਾ ਹੀ ਕਿਹਾ ਤੇ ਪਰਮਾਤਮਾ ਨੇ ਤਾਂ ਵੀ ਉਹਨਾਂ ਲਈ ਕੀਤਾ ਕਿ ਇਹਨੂੰ ਇਹਨੇ ਦੁੱਖ ਦਿੱਤਾ ਤੇ ਇਹਨੂੰ ਜਿਵੇਂ ਬਾਪ ਨੂੰ ਹੁੰਦਾ ਹੈ ਨਾ ਕਿ ਇੱਕ ਵਾਰੀ ਮੈਂ ਆਪਣੇ ਪੁੱਤਰ ਨੂੰ ਇਹ ਬਿਪਤਾ ਚੋਂ ਕੱਢਾਂ, ਇਹਦੇ ਨਾਲ ਮੈਂ ਫੇਰ ਦੋ ਹੱਥ ਕਰਦਾ ਹੈ। ਤੇ ਗੁਰੂ ਵੀ ਇੰਨਾ ਦਿਆਲੂ ਆ, ਵੇਖਦਾ ਰਹਿੰਦਾ ਜੇ ਕੋਈ ਨਾ ਟਲੇ ਨਾ, ਫਿਰ ਜਦੋਂ ਰੱਬ ਮਦਦ ਤੇ ਆਉਂਦਾ ਹੈ, ਕੋਈ ਤਾਂ ਲੱਫੜ ਮਾਰ ਕੇ ਛੱਡ ਦਿੰਦਾ ਹੈ ਤੇ ਕੋਈ ਝਿੜਕ ਕੇ ਛੱਡ ਦਿੰਦਾ ਹੈ। ਤੇ ਰੱਬ ਪਤਾ ਕੀ ਕਰਦਾ ਹੈ, ਆਪਣੇ ਪਿਆਰੇ ਦੀ ਜਦੋਂ ਮਦਦ ਤੇ ਆਉਂਦਾ ਹੈ, ਐ ਪਾ ਕੇ ਹੱਥ ਤੇ ਸੀਨਾ ਪਾੜ ਕੇ ਰੁੱਗ ਭਰ ਕੇ ਅੰਦਰੋਂ ਨਾੜਾਂ ਬਾਹਰ ਖਿੱਚ ਲੈਂਦਾ। ਪ੍ਰਹਿਲਾਦ ਨੂੰ ਸਤਾਇਆ ਸੀ ਨਾ ਹਰਨਾਕਸ਼ ਨੇ, ਤੇ ਉਹਦਾ ਕੀ ਹਾਲ ਕੀਤਾ ਸੀ।
ਪਰਮਾਤਮਾ ਨੇ ਕੀ ਉਹਦਾ ਹਾਲ ਕੀਤਾ ਸੀ ਜਦੋਂ ਉਹ ਆਪਣੇ ਪਿਆਰੇ ਦੀ ਮਦਦ ਤੇ ਆਉਂਦਾ ਹੈ। ਇੱਥੇ ਵੀ ਤੇ ਉੱਥੇ ਵੀ ਗੁਰੂ ਪਹੁੰਚਣ ਵਾਲਾ ਹੈ। ਮਹਾਰਾਜ ਕਹਿੰਦੇ ਜਹ ਮਾਤ ਪਿਤਾ ਸੁਤ ਮੀਤ ਨ ਭਾਈ ਮਨ, ਊਹਾ ਨਾਮ ਤੇਰੇ ਸੰਗ ਸਹਾਈ। ਗੁਰੂ ਦਾ ਨਾਮ ਨਾਲ ਏ ਤੇ ਗੁਰੂ ਤੇਰੇ ਮਦਦ ਕਰੇਗਾ ਉੱਥੇ ਵੀ ਤੇ ਇੱਥੇ ਵੀ। ਇੱਥੇ ਉੱਥੇ ਰਖਵਾਲਾ ਸਤਿਗੁਰ ਪ੍ਰਭ ਦੀਨ ਦਿਆਲਾ, ਗੁਰੂ ਆਪ ਰਖਵਾਲਾ ਇੱਥੇ ਵੀ ਤੇ ਉੱਥੇ ਵੀ। ਮਹਾਰਾਜ ਕਹਿੰਦੇ ਆਪਣੇ ਸਾਹਿਬ ਕਾ ਭਰਵਾਸਾ, ਆਪਣੇ ਮਾਲਕ ਦਾ ਭਰੋਸਾ ਹੈ, ਆਸਰਾ ਹੈ, ਪਤਾ ਹੈ ਕਿ ਮੇਰੇ ਗੁਰੂ ਨੇ ਪਹੁੰਚ ਜਾਣਾ, ਮੇਰੇ ਗੁਰੂ ਨੇ ਮੇਰੀ ਮਦਦ ਕਰਨੀ ਆ, ਮੇਰਾ ਗੁਰੂ ਮੇਰੇ ਨਾਲ ਹੈ ਤੇ ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਆਪਣੇ ਸਤਿਗੁਰ ਕੇ ਬਲਿਹਾਰੈ। ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ, ਭਾਈ ਐਸੇ ਸਤਿਗੁਰੂ ਦੀਨ ਦਿਆਲ ਭਗਤ ਵਤਸਲ ਕਰੁਣਾ ਨਿਧਾਨ ਤੋਂ ਅਸੀਂ ਵਾਰਨੇ ਬਲਿਹਾਰਨੇ ਕੁਰਬਾਨ ਜਾਣੇ ਹਾਂ, ਜਿਹੜਾ ਹਰ ਥਾਂ ਤੇ ਮਦਦ ਕਰਦਾ ਹੈ। ਤੇ ਉਸੇ ਨੂੰ ਤੀਜੇ ਗੁਰਦੇਵ ਮਹਾਰਾਜ ਕਹਿੰਦੇ ਆ, ਹਰ ਆਪੇ ਮਾਤਾ ਆਪੇ ਪਿਤਾ ਜਿਨ ਜੀਉ ਪਾਏ ਜਗਤ ਦਿਖਾਇਆ। ਉਹ ਆਪ ਹੀ ਮਾਂ ਰੂਪੇ, ਆਪ ਹੀ ਬਾਪ ਰੂਪੇ, ਆਪ ਹੀ ਪਰਵਰਿਸ਼ ਕਰਤਾ ਹੈ, ਜਿਨੇ ਸੰਸਾਰ ਦੇ ਅੰਦਰ ਸਾਨੂੰ ਇਹ ਜੀਵਨ ਦੇ ਕੇ ਜਗਤ ਦੇਖਣ ਦਾ ਸੁਬੱਬ ਬਖਸ਼ਿਆ ਹੈ। ਉਹ ਪਰਮਾਤਮਾ ਐਸੇ ਗੁਰੂ ਤੋਂ ਬਲਿਹਾਰ ਜਾਣੇ ਹਾਂ ਔਰ ਕੁਰਬਾਨ ਜਾਣੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਗੇ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਕਿਰਪਾ ਕਰਦੇ ਨੇ ਕਿ ਸੱਜਣਾ ਇਹ ਪਿੱਛਾ ਹੈ ਮਾਤ ਲੋਕ ਦੀ ਧਰਤੀ, ਇੱਥੇ ਵੀ ਸੁੱਖ ਨੇ। ਜਦੋਂ ਜਪੇਗਾ ਨਾ ਤੈਨੂੰ ਦੁੱਖ ਨਹੀਂ ਹੋਵੇਗਾ, ਪ੍ਰਭੂ ਦਾ ਆਨੰਦ ਬਣਿਆ ਰਹੇਗਾ, ਖੇੜਾ ਬਣਿਆ ਰਹੇਗਾ, ਸੁੱਖ ਰਹੇਗਾ। ਤੇ ਜਿੱਦਣ ਤੂੰ ਅੱਗੇ ਨੂੰ ਤੁਰਨਾ ਹੈ, ਇੱਥੇ ਜਪਿਆ ਹੋਇਆ ਸੇਵਾ ਸਿਮਰਨ ਕੀਤੀ ਹੋਈ, ਤੇ ਮਹਾਰਾਜ ਕਹਿੰਦੇ ਅੱਗੇ ਨੂੰ ਤੇਰੇ ਨਾਲ ਨਾਮ ਚੱਲੇਗਾ। ਜੋ ਮਹਾਰਾਜ ਕਹਿੰਦੇ ਨਾ ਅੱਗੋਂ ਨੇੜਾ ਆਇਆ, ਉਹ ਜਿਹਨੂੰ ਕਹਿੰਦੇ ਆਗੇ ਕੋ ਕਛ ਤੁਲਹਾ ਬੰਧੋ, ਇਸ ਲੋਕ ਵਿੱਚ ਰਹਿ ਕੇ ਸਕੂਨ ਹਾਸਲ ਕੀਤਾ ਹੈ, ਆਨੰਦ ਹਾਸਲ ਕੀਤਾ, ਖੇੜਾ ਹਾਸਲ ਕੀਤਾ ਹੈ, ਪ੍ਰਭੂ ਦਾ ਨਾਮ ਅੰਦਰ ਪ੍ਰਗਟ ਕੀਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਅੱਗੇ ਸੁੱਖ, ਅੱਗੇ ਵੀ ਸੁੱਖ ਪਾਏਗਾ ਪ੍ਰਭੂ ਵਿੱਚ ਮਿਲ ਕੇ, ਪ੍ਰਭੂ ਨਾਲ ਮਿਲ ਕੇ। ਇੱਥੇ ਮਨੁੱਖ ਸੰਸਾਰੀ ਬ੍ਰਿਤੀਆਂ ਦੇ ਕਾਰਨ ਬੜੀਆਂ ਸੁਵਿਧਾਵਾਂ ਪੈਦਾ ਕਰ ਲੈਂਦਾ ਹੈ, ਪਰ ਉਹਨਾਂ ਦੇ ਮੋਹ ਜਾਲ ਦੇ ਵਿੱਚ ਗੁਲਤਾਨ ਹੋ ਜਾਂਦਾ, ਗਰਸਿਆ ਜਾਂਦਾ ਹੈ।
ਪ੍ਰਭੂ ਚੇਤੇ ਨਹੀਂ ਰਹਿੰਦਾ ਜਿਨੇ ਇਹ ਸਭ ਕੁਝ ਦਿੱਤਾ ਹੈ। ਮੇਰੇ ਗੁਰੂ ਤਾਂ ਆਵਾਜ਼ਾਂ ਮਾਰ ਕੇ ਕਹਿੰਦੇ, ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ। ਇਹਨੂੰ ਸਭ ਕੁਝ ਤਾਂ ਆਪਣਾ ਲੱਗਦਾ ਹੈ, ਪ੍ਰਭੂ ਪਰਾਇਆ ਜਾਣ ਕੇ ਉਹਨੂੰ ਛੱਡ ਦਿੰਦਾ ਹੈ। ਮਹਾਰਾਜ ਕਹਿੰਦੇ ਆਗੈ ਸੁਖ ਪਾਛੈ ਸੁਖ, ਲੋਕ ਵਿੱਚ ਸੁੱਖ ਪਰਲੋਕ ਵਿੱਚ ਸੁੱਖ ਤੇ ਸਹਿਜਾ। ਔਰ ਜਿਹੜਾ ਗਿਆਨ ਦਾ ਪ੍ਰਕਾਸ਼ ਹੋਣਾ ਹਿਰਦੇ ਵਿੱਚ, ਹਿਰਦੇ ਘਰ ਵਿੱਚ ਸੁਖ ਸਹਿਜਾ ਹਿਰਦੇ ਦੇ ਵਿੱਚ। ਔਰ ਮਹਾਰਾਜ ਕਹਿੰਦੇ ਫਿਰ ਉਸ ਹਿਰਦੇ ਵਿੱਚ ਜਦੋਂ ਗਿਆਨ ਪ੍ਰਗਟ ਹੋਇਆ ਨਾ, ਆਨੰਦ ਹਮਾਰੈ, ਉਦੋਂ ਆਨੰਦ ਖੇੜਾ ਆਵੇਗਾ, ਉਦੋਂ ਕਿਤੇ ਇੱਧਰ ਉੱਧਰ ਨਹੀਂ ਜਾਵੇਂਗਾ। ਇਹ ਆਨੰਦ ਦੀ ਖੇਡ ਉਦੋਂ ਬਣੇਗੀ ਜਦੋਂ ਗੁਰ ਕਾ ਸ਼ਬਦ ਰਿੱਧ ਅੰਤਰ ਧਾਰੈ, ਗੁਰੂ ਦਾ ਸ਼ਬਦ ਅੰਦਰ ਟਿਕਿਆ ਹੋਇਆ ਤੇ ਸ਼ਬਦ ਨੂੰ ਜਪ ਜਪ ਕੇ ਪੰਚ ਜਨਾਂ ਸਿਓ ਸੰਗ ਨਿਵਾਰੇ, ਜਿਹੜੇ ਪੰਜ ਵੈਰੀ ਆ ਨਾ ਅੰਦਰ, ਉਹਨਾਂ ਤੋਂ ਨਿਵਰਤ ਹੋ ਗਿਆ, ਉਹਨਾਂ ਨੂੰ ਪਰੇ ਕਰ ਦਿੱਤਾ, ਉਹਨਾਂ ਦੇ ਖਿਆਲਾਤ ਛੱਡ ਦਿੱਤੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਅੰਦਰ ਪ੍ਰਕਾਸ਼ ਉਦੋਂ ਹੁੰਦਾ ਹੈ ਜਦੋਂ ਦਸ ਇੰਦਰੀ ਕਰ ਰਾਖੈ ਵਾਸ। ਦਸੋਂ ਇੰਦਰੀਆਂ ਨੂੰ, ਪੰਜੇ ਕਰਮ ਇੰਦਰੀਆਂ, ਪੰਜੇ ਗਿਆਨ ਇੰਦਰੀਆਂ, ਇਹਨਾਂ ਨੂੰ ਵਸ ਕੀਤਾ ਤਾਂ ਕਿ ਆਤਮੈ ਹੋਏ ਪ੍ਰਗਾਸ, ਉਹਦੇ ਅੰਤਰ ਆਤਮ ਪ੍ਰਗਾਸ ਹੁੰਦਾ ਹੈ, ਚਾਨਣਾ ਹੁੰਦਾ ਹੈ। ਮਹਾਰਾਜ ਸਾਹਿਬ ਕਹਿੰਦੇ ਤਦੋਂ ਹੋਏਗਾ ਜਦੋਂ ਆਰਾਧਨ ਲੱਗ ਪਿਆ, ਅੰਤਰ ਗੁਰ ਆਰਾਧਨਾ, ਜੇਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਾਹ ਪਾਈਐ ਠਾਉ। ਮਹਾਰਾਜ ਸਾਹਿਬ ਕਹਿੰਦੇ ਟਿਕਾਣਾ ਮਿਲੇਗਾ। ਜਪ ਬਹੁਤਾਤ ਅੰਦਰ ਸਾਡੀ ਬ੍ਰਿਤੀ ਇਹ ਬਣ ਗਈ ਏ, ਗੁਸਤਾਖੀ ਮਾਫ, ਅਸੀਂ ਗੱਲਾਂ ਬਹੁਤ ਕਰਦੇ ਹਾਂ, ਮੇਰੀ ਤਰ੍ਹਾਂ ਮੈਂ ਵੀ ਉੱਥੋਂ ਪੜ੍ਹੀਆਂ, ਇੱਥੇ ਤੁਹਾਨੂੰ ਸੁਣਾ ਦਿੱਤੀਆਂ। ਤੇ ਜਿਹੜਾ ਜਪਣ ਵਾਲੇ ਆ ਨਾ, ਉਹ ਕੋਈ ਵਿਰਲਾ ਹੈ, ਕੋਈ ਵਿਰਲਾ ਜਿਹੜਾ ਅੰਦਰ ਨੂੰ ਤੁਰਦਾ ਹੈ। ਬਾਹਰ ਦੀਆਂ ਗੱਲਾਂ ਸਾਨੂੰ ਬਹੁਤ ਜ਼ਿਆਦਾ ਬੜੀਆਂ ਦਲੀਲਾਂ ਅਪੀਲਾਂ ਨੇ। ਸੰਗਤ ਜੀ, ਇਹਨਾਂ ਨੇ ਇੱਥੇ ਹੀ ਬਾਹਰ ਹੀ ਰਹਿ ਜਾਣਾ ਹੈ। ਜਿਵੇਂ ਬਾਹਰ ਹਵਾ ਵਿੱਚ ਕੋਈ ਤਲਵਾਰਾਂ ਮਾਰੀ ਜਾਵੇ ਤੇ ਕੁਝ ਨਹੀਂ ਪੱਲੇ ਪੈਣਾ। ਗੱਲ ਉਦੋਂ ਬਣਨੀ ਜਦੋਂ ਦੁਸ਼ਮਣ ਦੇ ਗਲ 'ਚ ਮਾਰੀ, ਤੇ ਦੁਸ਼ਮਣ ਕਿੱਥੇ ਬੈਠਾ ਹੈ? ਸੱਪ ਤਾਂ ਹੈ ਅੰਦਰ, ਤੇ ਪਿੱਛੋਂ ਬਾਹਰੋਂ ਖੱਡ ਕੁੱਟੀ ਜਾਈਏ ਤੇ ਉਹਦੇ ਨਾਲ ਸੱਪ ਤਾਂ ਨਹੀਂ ਨਾ ਮਰਨ ਲੱਗਾ। ਖਿਆਲ, ਬੁਰਿਆਈ, ਬੁਰੇ ਵਿਚਾਰ, ਵਿਕਾਰ ਸਾਡੇ ਅੰਦਰ ਨੇ।
ਉਹ ਤਾਂ ਅੰਦਰ ਤਾਂ ਅਸੀਂ ਉਤਰੇ ਨਹੀਂ, ਬਾਹਰ ਗੱਲਾਂ ਕੀਤੀ ਜਾਂਦੇ। ਜਿਹੜੇ ਉਹ ਅੰਦਰ ਛੁਪ ਕੇ ਬੈਠੇ, ਉਹ ਅੰਦਰ ਆਪਣੀ ਸ਼ੁਰਲੀ ਛੱਡੀ ਜਾਂਦੇ ਨੇ ਤੇ ਫਿਰ ਸਾਡੇ ਤੋਂ ਕੁਝ ਨਾ ਕੁਝ ਕਰਾਈ ਜਾਂਦੇ। ਜਾਪ ਨੂੰ ਜ਼ਬਾਨ ਤੇ ਹੀ ਨਾ ਰੱਖੀਏ, ਇਹਨੂੰ ਅੰਦਰ ਵੀ ਉਤਾਰੀਏ, ਜਪਣਾ ਆਰੰਭ ਕਰੀਏ, ਤੁਰਨਾ ਆਰੰਭ ਕਰੀਏ। ਸਫ਼ਰ ਤਾਂ ਹੀ ਨਿਬੜਨਾ ਹੈ ਜਦੋਂ ਤੁਰਨਾ ਆਰੰਭ ਕੀਤਾ ਮੰਜ਼ਲ ਵੱਲ ਨੂੰ। ਅਜੇ ਅਸੀਂ ਉੱਥੇ ਦੇ ਉੱਥੇ ਬਹੁਤਾਤ ਅੰਦਰ ਖੜੇ ਹਾਂ ਸੰਗਤ ਜੀ, ਜਪਣ ਨਹੀਂ ਲੱਗੇ। ਜਪਿਆ ਕਰੀਏ ਪੰਜ ਮਿੰਟ, ਦਸ ਮਿੰਟ, ਜਿੰਨਾ ਕੁ ਗੁਰੂ ਅੱਗੇ ਅਰਦਾਸ ਕਰਿਆ ਕਰੀਏ, ਮਹਾਰਾਜ ਸਾਡੇ ਤੇ ਦਇਆ ਕਰੋ, ਦਾਤਾ ਸਾਹਿਬ ਅੰਮ੍ਰਿਤ ਵੇਲੇ ਦਾ ਸਿਮਰਨ ਬਖਸ਼ੋ। ਅੰਮ੍ਰਿਤ ਵੇਲੇ ਚੌਂਕੜਾ ਲਾ ਕੇ ਜਿੰਨਾ ਕੁ ਸਮਾਂ ਮਨ ਟਿਕੇ, ਪੰਜ ਟਿਕੇ, ਦਸ ਟਿਕੇ, ਚਾਹੇ ਪੰਜਾਹ ਟਿਕੇ, ਉਹ ਜਿੰਨਾ ਸਮਾਂ ਬੈਠੋ ਨਾ ਉਹਦੇ ਵਿੱਚ ਦੂਜੀ ਸੋਚ ਕੋਈ ਨਾ ਆਵੇ, ਕਿ ਦੂਜੇ ਨੂੰ ਚੇਤਾ ਨਾ ਆਵੇ ਕਿ ਮੈਂ ਜਾਂ ਇੱਧਰ ਜਾਣਾ ਜਾਂ ਉੱਧਰ ਹੋਣਾ ਹੈ, ਆ ਕਰਨਾ। ਉਹ ਪੰਜ ਮਿੰਟ ਬੈਠੋ, ਦਸ ਮਿੰਟ ਬੈਠੋ, ਉਹਦੇ ਵਿੱਚ ਕੇਵਲ ਤੁਹਾਡਾ ਸਿਮਰਨ ਤੇ ਸੁਰਤ ਹੋਵੇ, ਇੱਥੋਂ ਤੱਕ ਤੁਹਾਨੂੰ ਸਰੀਰ ਤੇ ਵੀ ਧਿਆਨ ਨਾ ਜਾਵੇ। ਇੰਨੇ ਟਿਕਾਊ ਨਾਲ ਬੈਠਣਾ ਹੈ ਬਈ ਸਰੀਰ ਤੇ ਵੀ ਜਿਹੜੀ ਹਿਲਜੁਲ ਨਾ ਹੋਵੇ। ਫਿਰ ਸੁਰਤ ਦਾ ਸ਼ਬਦ ਨਾਲ ਮਿਲਾਪ ਆਹਿਸਤਾ ਆਹਿਸਤਾ ਹੋਵੇਗਾ। ਯਤਨ ਕੀਤਿਆਂ ਫਿਰ ਸਫ਼ਰ ਨੇੜੇ ਹੋਣਾ ਹੈ। ਅਸੀਂ ਕਿਲੋਮੀਟਰ ਗਿਣੀ ਜਾਂਦੇ ਹਾਂ, ਹੋਰ ਵੀ ਦੇਸ਼ਾਂ ਦੀਆਂ ਗੱਲਾਂ ਕਰੀ ਜਾਂਦੇ ਹਾਂ, ਪਰ ਆਪ ਕਦਮ ਵੀ ਨਹੀਂ ਤੁਰੇ। ਪੰਧ ਉਦਣ ਨਿਬੜਨਾ ਹੈ ਜਿੱਦਣ ਆਪ ਤੁਰੇ। ਉਦਣ ਇਹ ਜਿਹੜਾ ਦੁਨੀਆ ਵਾਲਾ ਪੰਧ ਨਿਬੜਨਾ ਆ ਜਿੱਦਣ ਆਪ ਜੁੜੇ, ਜਿੱਦਣ ਆਪ ਜਪਣ ਲੱਗ ਪਏ। ਜਿਹੜੇ ਤੁਸੀਂ ਜਪਦੇ ਹੋ ਨਾ, ਉਹਨਾਂ ਨੂੰ ਪਤਾ ਹੋਵੇਗਾ, ਬੜਾ ਆਨੰਦ ਬਣ ਜਾਂਦਾ ਹੈ। ਉਹ ਦੱਸਦੇ ਹੁੰਦੇ ਕਈ ਵਾਰ ਬੜਾ ਸਕੂਨ ਮਿਲਦਾ ਹੈ। ਤੇ ਜਿਹੜੇ ਨਹੀਂ ਜਪਦੇ ਉਹ ਜਪਿਆ ਕਰੋ, ਫਿਰ ਪਤਾ ਲੱਗੇਗਾ। ਨਹੀਂ ਤੇ ਐਵੇਂ ਆਖੋਗੇ ਗਿਆਨੀ ਬੈਠਾ ਰੌਲਾ ਪਾਈ ਜਾਂਦਾ, ਇਹ ਐਵੇਂ ਮਾਰੀ ਜਾਂਦਾ। ਜਿਹੜੇ ਜਪਦੇ ਉਹਨਾਂ ਨੂੰ ਪਤਾ ਹੈ, ਜਿਹੜੇ ਜਪਣ ਲੱਗ ਜਾਓਗੇ ਉਹਨਾਂ ਨੂੰ ਪਤਾ ਲੱਗਣ ਲੱਗ ਜਾਏਗਾ ਵੀ ਠੀਕ ਆ, ਵਾਕਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਭਰੋਸਾ ਆਨੰਦ ਖੇੜਾ ਆਵੇਗਾ। ਖੈਰ ਮੈਂ ਸੰਖੇਪ ਕਰਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੰਤਰਜਾਮੀ ਕਰਨੇ ਹਾਰਾ, ਅੰਦਰ ਦੀਆਂ ਗੁਰੂ ਜਾਣਦਾ। ਆਪਾਂ ਇੱਕ ਦੂਜੇ ਨੂੰ ਦੱਸਾਂਗੇ ਜਾਂ ਕਿਸੇ ਤੋਂ ਸੁਣਾਂਗੇ ਫਿਰ ਪਤਾ ਲੱਗੇਗਾ। ਗੁਰੂ ਸਾਡੇ ਅੰਦਰ ਦੀ ਗੱਲ ਜਾਣਦਾ ਹੈ। ਤੇ ਲੁਕਾਵਾਂਗੇ ਕਿਹਦੇ ਤੋਂ, ਪਰਦਾ ਕਿੱਥੋਂ ਪਾਵਾਂਗੇ ਸੰਗਤ ਜੀ? ਪਰਦਾ ਤਾਂ ਉਹ ਤੋਂ ਪਾਇਆ ਜਾ ਸਕਦਾ ਜਿਹਦੀ ਦੂਜੇ ਪਾਸੇ ਨਿਗਾਹ ਨਹੀਂ ਜਾਂਦੀ। ਮਨੁੱਖ ਤੋਂ ਮਨੁੱਖ ਦਾ ਪਰਦਾ ਹੋ ਸਕਦਾ ਹੈ, ਉਹਨੂੰ ਭਰਮ ਵਿੱਚ ਪਾ ਸਕਦੇ, ਪਰਮਾਤਮਾ ਨੂੰ ਨਹੀਂ। ਉਹ ਤਾਂ ਜਦੋਂ ਸਾਡੇ ਅੰਦਰੋਂ ਫੁਰਨਾ ਉਤਪੰਨ ਹੁੰਦਾ ਹੈ, ਮਹਾਰਾਜ ਸਾਹਿਬ ਉਦੋਂ ਹੀ ਜਾਣਦੇ ਨੇ। ਉਹ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਭਲੇ ਦੀ ਵੀ ਜਾਣਦਾ ਹੈ, ਕਿੰਨਾ ਕੁ ਭਲਾ ਹੈ। ਹੁਣ ਕਹਿਣ ਨੂੰ ਮੈਂ ਵੀ ਕਹੀ ਜਾਵਾਂ ਮੈਂ ਬੜਾ ਭਲਾ ਜੀ, ਮੈਂ ਬੜਾ ਚੰਗਾ, ਪਰ ਮਹਾਰਾਜ ਸਾਹਿਬ ਜਾਣਦੇ ਨੇ ਮੈਂ ਅੰਦਰੋਂ ਕਿੰਨਾ ਕੁ ਵਿਲ ਵਲ ਵਿੰਗ ਰੱਖੀ ਬੈਠਾ ਹਾਂ।
ਜੇ ਮੈਨੂੰ ਜਾਣਦੇ, ਹਰ ਇੱਕ ਦੇ ਹਿਰਦੇ ਦੀ ਜਾਣਦੇ ਨੇ, ਤੇ ਅੰਦਰ ਬੁਰਿਆਈ ਮੇਰੇ ਕਿੰਨੀ ਕੁ ਛੁਪੀ ਇਹ ਵੀ ਮਹਾਰਾਜ ਜਾਣਦੇ ਨੇ। ਭਲੇ ਦੀ ਭਲਾਈ ਜਾਣਦੇ, ਬੁਰੇ ਦੀ ਬੁਰਿਆਈ ਜਾਣਦੇ ਨੇ। ਮਨੁੱਖ ਬਾਹਰੋਂ ਪੁਲਝਾਵੇ ਵਿੱਚ ਲਿਆਉਂਦਾ ਹੈ, ਮਹਾਰਾਜ ਕਹਿੰਦੇ ਉਹਨੂੰ ਅੰਦਰ ਦੀ ਜਾਣਨ ਵਾਲਾ ਹੈ, ਕਰਨੇ ਹਾਰਾ। ਜੋ ਕੁਝ ਹੋ ਰਿਹਾ ਹੈ ਨਾ ਉਹਦੇ ਹੁਕਮ ਵਿੱਚ ਹੋ ਰਿਹਾ ਹੈ, ਜੋ ਕੁਝ ਹੋਣਾ ਹੈ ਨਾ ਉਹਦਾ ਕੀਤਾ ਹੋਣਾ ਹੈ, ਸਾਡਾ ਕੀਤਾ ਨਹੀਂ। ਤੇ ਜੋ ਕੁਝ ਹੋ ਰਿਹਾ ਉਹਦੇ ਹੁਕਮ 'ਚ ਹੋ ਰਿਹਾ, ਜੋ ਹੋਣਾ ਉਹਦੇ ਹੁਕਮ 'ਚ ਹੋਣਾ ਹੈ। ਫਿਰ ਉਹਦੇ ਅੱਗੇ ਪ੍ਰਾਰਥਨਾ ਕਰ, ਤੇਰੇ ਲਈ ਚੰਗਾ ਕਰੇਗਾ। ਜੇ ਤੂੰ ਚੰਗਾ ਚਿਤਵੇਂਗਾ, ਚੰਗਾ ਕਰੇਗਾ। ਮਹਾਰਾਜ ਸਾਹਿਬ ਕਹਿੰਦੇ ਆ ਜਿਹੜਾ ਕਰਨ ਵਾਲਾ ਹੈ, ਜਿਹਨੇ ਕਰਨਾ ਹੈ, ਕਹਿੰਦੇ ਸੋਈ ਉਹ ਖਸਮ ਹਮਾਰਾ, ਉਹ ਤਾਂ ਮੇਰਾ ਮਾਲਕ ਹੈ। ਜਿਹੜਾ ਮੇਰਾ ਮਾਲਕ ਹੈ ਉਹ ਮੇਰੇ ਲਈ ਬੁਰਾ ਨਹੀਂ। ਮਾਲਕ ਉਹ ਤਾਂ ਹੈ ਜੇ ਤੂੰ ਉਹਦੇ ਲਈ ਚੰਗਾ ਹੈ। ਇਹ ਨਹੀਂ ਕਿ ਆਖੀ ਜਾਵੇਂ ਬਈ ਆ ਮੇਰਾ ਹੈ, ਆ ਮੇਰਾ ਬਾਪ ਹੈ ਤੇ ਮੈਂ ਜੋ ਮਰਜ਼ੀ ਕਰੀ ਜਾਵਾਂ, ਉਹਦੇ ਪੱਲੇ ਕੁਛ ਨਹੀਂ ਜੇ ਪੈਣਾ। ਕਈ ਵਾਰ ਬਾਪ ਵੀ ਉਹ ਤੋਂ ਤੰਗ ਆ ਜਾਂਦਾ ਕਿ ਮੁੰਡਾ ਹਟਦਾ ਹੀ ਨਹੀਂ, ਹਟਦਾ ਹੀ ਨਹੀਂ, ਹਰ ਥਾਂ ਤੇ ਲਾਮੇ ਹੀ ਲਈ ਆਉਂਦਾ, ਤੇ ਫਿਰ ਉਹ ਇੱਕ ਦਿਨ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦਿੰਦਾ, ਚਲਾ ਜਾ। ਕਿਤੇ ਸਾਡੇ ਨਾਲ ਉਹ ਨਾ ਹੋਵੇ, ਅਸੀਂ ਚੰਗੇ ਬੱਚੇ ਬੱਚੀਆਂ ਬਣਨਾ ਹੈ। ਤੇ ਗੁਰੂ ਸਾਡੀ, ਗੁਰੂ ਪਿਤਾ ਸਾਡੀ ਸੁਣਨ, ਤੇ ਗੁਰੂ ਪਿਤਾ ਵੀ ਸਾਡੇ ਤੇ ਫਖਰ ਕਰਨ ਕਿ ਹਾਂ ਮੇਰੀ ਧੀ ਬੜੀ ਮੇਰੇ ਬਚਨਾਂ ਦੇ ਉੱਪਰ ਰਹਿਣ ਵਾਲੀ ਹੈ, ਇਹ ਮੇਰੀ ਧੀ ਬਹੁਤ ਔਰ ਪਿਆਰ ਵਾਲੀ ਹੈ ਜਿਹੜੀ ਪਿਤਾ ਦੇ ਹੁਕਮ ਦੀ ਉਲੰਘਣਾ ਨਹੀਂ ਕਰਦੀ। ਇਹ ਮੇਰਾ ਪੁੱਤਰ ਬਹੁਤ ਪਿਆਰ ਵਾਲਾ ਹੈ, ਬੜਾ ਸਤਿਕਾਰ ਕਰਦਾ ਹੈ ਬਾਪ ਦਾ। ਸਤਿਗੁਰੂ ਬਾਪ ਨੇ ਸਾਰਿਆਂ ਦੇ, ਇਸ ਕਰਕੇ ਉਹ ਮੇਰਾ ਮਾਲਕ ਹੈ ਜਿਹੜਾ ਹਿਰਦਿਆਂ ਦੀ ਜਾਣਦਾ। ਨਿਰਭਉ ਭਏ ਗੁਰਚਰਨੀ ਲਾਗੇ। ਜਦੋਂ ਗੁਰੂ ਦੇ ਚਰਨਾਂ ਨਾਲ ਚਿੱਤ ਜੁੜ ਗਿਆ ਨਾ, ਅੰਧਕਾਰ ਗਿਆ ਪ੍ਰਕਾਸ਼ ਹੋਇਆ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਨਿਰਭਉ ਭਏ, ਡਰ ਤੋਂ ਰਹਿਤ ਹੋ ਗਏ। ਜਦੋਂ ਚਿੱਤ ਗੁਰੂ ਦੇ ਚਰਨਾਂ ਨਾਲ ਲੱਗਾ ਨਾ, ਉਦੋਂ ਚਿੰਤਨ ਚੱਲ ਪਿਆ, ਆਰਾਧਨਾ ਚੱਲ ਪਈ। ਤੇ ਜਪਦਿਆਂ ਜਪਦਿਆਂ ਜਿਹੜਾ ਡਰ ਸੀ ਲੋਕ ਦਾ, ਪਰਲੋਕ ਦਾ, ਉਹ ਖਤਮ ਹੋ ਗਿਆ। ਮਹਾਰਾਜ ਕਹਿੰਦੇ ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨੀ ਛੁਟੈ। ਨਿਰਭਉ ਭਏ ਗੁਰ ਚਰਨੀ ਲਾਗੇ। ਜਦੋਂ ਗੁਰੂ ਦੇ ਚਰਨਾਂ ਨਾਲ ਚਿੱਤ ਲੱਗਾ, ਜੁੜ ਗਏ, ਡਰ ਤੋਂ ਰਹਿਤ ਹੋ ਗਏ। ਹੁਣ ਕਿਸੇ ਦਾ ਡਰ ਨਹੀਂ ਰਿਹਾ, ਖੌਫ ਨਹੀਂ ਰਿਹਾ। ਹੁਣ ਤਾਂ ਇੱਕ ਰਾਮ ਨਾਮ ਆਧਾਰਾ, ਇੱਕ ਰੱਬ ਦਾ ਨਾਮ, ਵਾਹਿਗੁਰੂ ਦਾ ਨਾਮ ਆਧਾਰਾ ਮੇਰਾ ਆਸਰਾ ਹੈ, ਹੋਰ ਕੋਈ ਨਹੀਂ, ਆਸਰਾ ਮੇਰਾ ਨਾਮ ਹੈ। ਮਹਾਰਾਜ ਸਾਹਿਬ ਕਹਿੰਦੇ ਸਫਲ ਦਰਸ਼ਨ ਅਕਾਲ ਮੂਰਤ ਪ੍ਰਭ ਹੈ ਭੀ ਹੋਵਨ ਹਾਰਾ। ਉਸ ਪਰਿਪੂਰਨ ਪਰਮਾਤਮਾ ਦਾ ਦੀਦਾਰ ਸਫਲਤਾਈ ਦੇ ਸਹਿਤ ਜੀਵਨ ਨੂੰ ਸਫਲਿਆਂ ਕਰ ਦੇਣ ਵਾਲਾ ਹੈ। ਜਿਹਨੂੰ ਦੀਦਾਰ ਹੋ ਜਾਂਦਾ ਉਹਦਾ ਜੀਵਨ ਫਲੀਭੂਤ ਹੋ ਜਾਂਦਾ ਹੈ ਔਰ ਫਲ ਦੇ ਸਹਿਤ ਹੁੰਦਾ ਹੈ, ਉਹਦਾ ਸਰੂਪ ਹਸਤੀ ਹੋਂਦ ਵਾਲਾ ਹੈ।
ਉਹਨੂੰ ਕਾਲ ਸਮਾਂ, ਕਾਲ ਮੌਤ, ਅਕਾਲ ਇਹਦੇ ਤੋਂ ਰਹਿਤ ਹੈ। ਉਹਦੀ ਹਸਤੀ ਹੋਂਦ ਨੂੰ ਕੋਈ ਸਮੇਂ ਦਾ ਖਤਰਾ ਨਹੀਂ, ਕੋਈ ਮੌਤ ਦਾ ਖਤਰਾ ਨਹੀਂ। ਉਹ ਇਹਨਾਂ ਨੂੰ ਸਾਰਿਆਂ ਨੂੰ ਬਣਾਉਣ ਵਾਲਾ ਹੈ ਤੇ ਉਹ ਪ੍ਰਭੂ ਜਿਹੜਾ ਮਾਲਕ ਉਹ ਹੈ, ਅੱਜ ਵੀ ਹਾਜ਼ਰ ਹੈ। ਭੀ ਭੂਤਕਾਲ ਪਹਿਲਾਂ ਵੀ ਸੀ, ਹੋਵਨ ਹਾਰਾ ਪਤਾ ਨਹੀਂ ਤੂੰ ਦੇਖੇ ਕਿ ਨਾ ਦੇਖੇ, ਪਰ ਪ੍ਰਭੂ ਹੋਵੇਗਾ। ਇਹ ਪਹਿਲਾਂ ਸੀ, ਅੱਜ ਮੌਜੂਦ ਹਾਜ਼ਰ ਹੈ ਵਰਤਮਾਨ ਵਿੱਚ, ਆਉਣ ਵਾਲੇ ਭਵਿੱਖਤ ਕਾਲ ਵਿੱਚ ਹੋਵੇਗਾ। ਔਰ ਇਹ ਨਹੀਂ ਕਿ ਪਰਮਾਤਮਾ ਅੱਜ ਤੇ ਕੱਲ ਨਹੀਂ ਹੋਵੇਗਾ। ਮਹਾਰਾਜ ਕਹਿੰਦੇ ਜਦੋਂ ਤੂੰ ਉਹਨੂੰ ਜਪੇਂਗਾ, ਅਰਾਧੇਂਗਾ, ਫਿਰ ਉਹ ਮੇਰਾ ਵਾਹਿਗੁਰੂ ਕੰਠ ਲਗਾਏ ਆਪਣੇ ਜਨ ਰਾਖੇ, ਆਪਣੇ ਜਨਾਂ ਪਿਆਰਿਆਂ ਨੂੰ ਗਲ ਵਿੱਚ, ਗਲ ਵਕੜੀ ਵਿੱਚ ਲੈ ਕੇ ਰੱਖਦਾ। ਜਿਵੇਂ ਮਾਂ ਬਾਪ ਆਪਣੇ ਬੱਚਿਆਂ ਨੂੰ ਛਾਤੀ ਨਾਲ ਲਾਉਂਦੇ ਨਾ, ਗਲ ਵਕੜੀ ਵਿੱਚ ਲੈਂਦੇ ਨੇ, ਗੁਰੂ ਸਾਹਿਬ ਵੀ ਆਪਣੇ ਪਿਆਰੇ ਧੀਆਂ ਪੁੱਤਰਾਂ ਨੂੰ, ਜਪਣ ਵਾਲਿਆਂ ਨੂੰ, ਗੁਰਮਤਿ ਦੇ ਧਾਰਨੀਆਂ ਨੂੰ ਘੁੱਟ ਕੇ ਛਾਤੀ ਨਾਲ ਲਾਉਂਦੇ ਆ। ਪ੍ਰਭੂ ਕੋਲ ਇੰਨਾ ਮਾਂ ਬਾਪ ਵਾਲਾ ਪਿਆਰ ਆ, ਉਹਦੇ ਤੋਂ ਅਰਬਾਂ ਖਰਬਾਂ ਮਾਂ ਬਾਪ ਵਾਰੇ ਜਾ ਸਕਦੇ ਆ। ਉਹਦੇ ਤੋਂ ਕਤਰਾ ਕਤਰਾ ਮਾਂ ਬਾਪ ਨੂੰ ਪਿਆਰ ਮਮਤਾ ਦਾ ਮਿਲਿਆ ਹੈ। ਉਹਦੇ ਕੋਲ ਇੰਨੀ ਮਮਤਾ, ਇੰਨੀ ਮਮਤਾ, ਉਹਦਾ ਕੋਈ ਧੀ ਪੁੱਤਰ ਬਣੇ ਤਾਂ ਸਹੀ, ਉਹਦੇ ਵੱਲ ਨੂੰ ਚੱਲੇ ਤਾਂ ਸਹੀ। ਜਦੋਂ ਕੋਈ ਉਹਨੂੰ ਕਹਿੰਦਾ ਨਾ ਵੀ ਮਹਾਰਾਜ ਮੈਨੂੰ ਹੋਰ ਕੋਈ ਆਸਰਾ ਨਹੀਂ, ਕੇਵਲ ਤੂੰ ਮੇਰਾ ਹੈ, ਤੇ ਉਹ ਕਹਿੰਦਾ ਤੂੰ ਮੇਰਾ ਤੇ ਮੈਂ ਤੇਰਾ। ਕਦੇ ਭਾਈ ਜੋਗੇ ਨੇ ਕਿਹਾ ਸੀ ਨਾ, ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ ਨੇ ਪੁੱਛ ਲਿਆ, ਬੱਚਿਆ ਤੇਰਾ ਨਾਮ ਕੀ ਹੈ? ਕਹਿਣ ਲੱਗਾ ਜੀ ਨਾਮ ਹੈ ਜੀ ਜੋਗਾ। ਕਹਿੰਦੇ ਤੂੰ ਕਿਹਦੇ ਜੋਗਾ? ਮਹਾਰਾਜ ਮੁਸਕਰਾਉਂਦੇ ਕਹਿੰਦੇ, ਕਹਿੰਦਾ ਜੀ ਮੈਂ ਤੁਹਾਡੇ ਜੋਗਾ। ਤੇ ਫਿਰ ਮਹਾਰਾਜ ਕਹਿੰਦੇ ਜੇ ਤੂੰ ਸਾਡੇ ਜੋਗਾ ਤੇ ਅਸੀਂ ਤੇਰੇ ਜੋਗੇ, ਅਸੀਂ ਤੇਰੇ ਜੋਗੇ। ਫਿਰ ਮਹਾਰਾਜ ਆਪ ਉਹਦੇ ਪਹਿਰੇਦਾਰ ਹੁੰਦੇ ਨੇ, ਜਿਵੇਂ ਬਾਪ ਬੱਚੇ ਦੀ ਰੱਖਿਆ ਕਰਦਾ ਹੈ ਨਾ, ਅਸੀਂ ਕਿਤੇ ਪ੍ਰਭੂ ਜੋਗੇ ਹੋ ਜਾਈਏ, ਸੱਚੀ ਮੁੱਚੀ ਹੋ ਜਾਈਏ। ਫਿਰ ਉਹ ਗਲਵਕੜੀ ਵਿੱਚ ਲੈ ਕੇ ਰੱਖਦਾ ਹੈ ਔਰ ਮਹਾਰਾਜ ਕਿਰਪਾ ਕਰਦਾ ਹੈ ਆਪਣੇ ਪਿਆਰਿਆਂ ਨੂੰ, ਜਨਾਂ ਨੂੰ, ਸੇਵਕਾਂ ਨੂੰ ਆਪਣੀ ਪ੍ਰੀਤ ਪਿਆਰਾ, ਆਪਣੀ ਪਿਆਰੀ ਪ੍ਰੀਤੀ ਦੇ ਨਾਲ, ਪਿਆਰ ਦੇ ਨਾਲ ਪਾਲਣਾ ਕਰਦਾ ਹੈ। ਉਹਦੀ ਵੱਡੀ ਵਡਿਆਈ ਅਚਰਜ ਸੋਭਾ, ਵੱਡੀ ਵਡਿਆਈ ਆ ਜਿਹਦੇ ਬਰਾਬਰ ਕੋਈ ਦੀ ਵਡਿਆਈ ਨਹੀਂ ਔਰ ਉਹਦੇ ਤੁਲ ਕੋਈ ਨਹੀਂ ਹੋ ਸਕਦਾ। ਅਚਰਜ ਹੈਰਾਨੀ ਕਰਨ ਵਾਲੀ ਉਹਦੀ ਸੋਭਾ ਆਭਾ ਹੈ। ਔਰ ਮਹਾਰਾਜ ਕਹਿੰਦੇ ਕਾਰਜ ਆਇਆ ਰਾਸੇ, ਕਾਰਜ ਜ਼ਿੰਦਗੀ ਦਾ ਵਿਗੜਿਆ ਹੋਇਆ ਉਹ ਕਾਰਜ ਰਾਸ ਆ ਗਿਆ ਆ ਕਿ ਮੁਕਤੀ ਇਹਨਾਂ ਦੁੱਖਾਂ ਤੋਂ, ਆਵਾਗਮਨ ਤੋਂ ਮਿਲ ਗਈ, ਮਾਲਕ ਨਾਲ ਮਿਲਾਪ ਹੋ ਗਿਆ ਹੈ।
ਨਾਨਕ ਕਉ ਗੁਰ ਪੂਰਾ ਭੇਟਿਓ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਆ ਕਿ ਗੁਰੂ ਨੇ ਕਿਰਪਾ ਕੀਤੀ, ਗੁਰ ਪੂਰਾ ਭੇਟਿਓ, ਪੂਰਾ ਗੁਰੂ ਮਿਲ ਗਿਆ। ਤੇ ਜਦੋਂ ਪੂਰੇ ਨਾਲ ਮਿਲਾਪ ਹੋਇਆ ਫਿਰ ਸਗਲੇ ਦੁੱਖ ਵਿਨਾਸੇ, ਸਾਰੇ ਦੁੱਖ ਜਿੰਨੇ ਆਵਾਗਮਨ ਦੇ ਔਰ ਇੱਧਰ ਉੱਧਰ ਦੇ ਸਨ, ਸਾਰਿਆਂ ਦਾ ਨਾਸ਼ ਹੋ ਗਿਆ। ਮਹਾਰਾਜ ਕਹਿੰਦੇ ਮਿਲਾਪ ਨਾਲ ਪੂਰੇ ਗੁਰੂ ਕੋਲ ਆ, ਗੁਰੂ ਗੁਰੂ ਜਪ ਮੀਤ ਹਮਾਰੇ, ਗੁਰੂ ਵੱਲ ਨੂੰ ਤੁਰੇਗਾ, ਗੁਰੂ ਗੁਰੂ ਜਪੇਗਾ, ਅੰਧਕਾਰ ਉੱਡ ਜਾਏਗਾ, ਅੰਦਰ ਪ੍ਰਕਾਸ਼ ਹੋਵੇਗਾ। ਗੁਰੂ ਸ਼ਬਦ ਹੀ ਤੇ ਸ਼ਬਦ ਨੂੰ ਹਿਰਦੇ 'ਚ ਵਸਾ, ਪ੍ਰਕਾਸ਼ ਹੋ ਜਾਵੇਗਾ। ਗੁਰੂ ਕੋਲ ਆਵੇਂਗਾ, ਸਤਿਗੁਰ ਸ਼ਬਦ ਉਜਾਰੂ ਦੀਪਾ, ਅੰਦਰ ਤੇਰੇ ਦੀਵਾ ਜਗੇ, ਅੰਧੇਰਾ ਜਾਏ, ਪ੍ਰਕਾਸ਼ ਵਿੱਚ ਹੋਵੇਂ, ਤੇਰਾ ਮਿਲਾਪ ਆਤਮਿਕ ਸਰੂਪ ਤੌਰ ਤੇ ਪ੍ਰਭੂ ਨਾਲ ਹੋਵੇ। ਸਾਡਾ ਆਇਆ ਸਫਲਾ ਵਿਚਾਰ ਕਰਦਿਆਂ ਸੰਖੇਪ ਰੂਪ ਅੰਦਰ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਤਿਗੁਰੂ ਕੀ ਸੰਗਤ, ਸਤਿਗੁਰੂ ਗਰੀਬ ਨਵਾਜ਼ ਬਖਸ਼ਣ ਯੋਗ, ਅੱਗੇ ਤੋਂ ਸ੍ਰੇਸ਼ਟ ਮਤ ਬੋਧੀ ਬਖਸ਼ ਕਰਨੀ। ਜੋ ਪੜ੍ਹਦੇ ਸੁਣਦੇ ਆ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ, ਦਾਤਾ ਸਾਹਿਬ ਕਿਤੇ ਸਾਨੂੰ ਅੰਦਰ ਦਾ ਮਾਰਗ ਮਿਲ ਜਾਵੇ, ਸਾਡੇ ਕੋਲ ਪਹੁੰਚਣ ਦੀ ਦਾਤ ਜਿਹੜੀ ਸ਼ਕਤੀ ਸਾਨੂੰ ਦਿਓ ਕਿ ਅਸੀਂ ਜਪ ਕੇ ਤੁਰ ਕੇ ਤੇਰੇ ਤੱਕ ਪਹੁੰਚ ਸਕੀਏ, ਜੁੜ ਸਕੀਏ। ਜੁੜਾਂਗੇ ਤੁਰਾਂਗੇ ਉਦੋਂ ਜਦੋਂ ਅਸੀਂ ਜਪਣ ਲੱਗ ਗਏ। ਇਸ ਕਰਕੇ ਸਾਰੀ ਸੰਗਤ ਅੰਮ੍ਰਿਤ ਵੇਲੇ ਉੱਠ ਕੇ ਦਸ ਮਿੰਟ ਪੰਜ ਮਿੰਟ ਜਿੰਨਾ ਹੋਵੇ ਬੈਠਿਆ ਕਰੋ, ਇਕਾਗਰਤਾ ਵਿੱਚ ਜਪ ਕੇ ਆਇਆ ਕਰੋ। ਪੰਜ ਮਿੰਟ ਦਸ ਮਿੰਟ ਨਾ ਇਸ਼ਨਾਨ ਕਰਕੇ ਜਾਂ ਇਸ਼ਨਾਨ ਤੋਂ ਪਹਿਲਾਂ ਚੌਂਕੜਾ ਲਾ ਕੇ ਬੈਠ ਕੇ ਵਾਹਿਗੁਰੂ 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 ਉੱਚੀ ਨਹੀਂ, ਆਪ ਹੀ ਸੁਣਨਾ ਹੈ, ਆਪਦੇ ਆਪ ਨੂੰ ਸੁਣਾਉਣਾ ਤੇ ਆਪ ਹੀ ਜਪਣਾ ਹੈ। ਉਹਦੇ ਵਿੱਚ ਦੂਜਾ ਫੁਰਨਾ ਨਾ ਹੋਵੇ ਕੋਈ ਦੂਜੇ ਨੇ ਚਾਹ ਨਹੀਂ ਬਣਾਈ, ਉਹਨੇ ਉੱਠਣਾ ਸੀ, ਦੂਜੇ ਨੇ ਆ ਸੀ, ਉਹ ਨਹੀਂ। ਭਾਵੇਂ ਪੰਜ ਮਿੰਟ ਬੈਠੋ, ਭਾਵੇਂ ਪੰਜਾਹ ਮਿੰਟ ਬੈਠੋ, ਦੂਜਾ ਫੁਰਨਾ ਨਹੀਂ। ਜਦੋਂ ਜਪ ਕੇ ਆਵੋਗੇ ਨਾ, ਗੁਰੂ ਕਿਰਪਾ ਕਰੇਗਾ, ਸੱਚੀ ਮੁੱਚੀ ਆਨੰਦ ਬਣਨ ਲੱਗ ਪਏਗਾ। ਗੁਰੂ ਗਰੀਬ ਨਵਾਜ ਆਪਣੇ ਪੜ੍ਹਨ ਸੁਣਨ ਵਾਲਿਆਂ ਸਾਰਿਆਂ ਤੇ ਕਿਰਪਾ ਕਰਨ, ਆਪਾਂ ਨੂੰ ਮੱਤ ਬਖਸ਼ਣ, ਸਾਨੂੰ ਨਾਮ ਚੇਤੇ ਆਵੇ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।